ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਘਰ ਵਿੱਚ ਵੀ ਗਰੀਬੀ ਹੈ, ਘਰ ਵਿੱਚ ਪੈਸਾ ਤਾਂ ਆਉਂਦਾ ਹੈ ਪਰ ਟਿਕਦਾ ਨਹੀਂ, ਤੇ ਜੇ ਤੁਸੀਂ ਮੰਗਲਵਾਰ ਦੀ ਰਾਤ ਨੂੰ ਗੁੜ ਦਾ ਇਹ ਉਪਾਅ ਕਰ ਲੈਂਦੇ ਹੋ, ਤੁਸੀਂ ਦਿਨਾਂ ਵਿੱਚ ਹੀ ਅਮੀਰ ਬਣ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਇੱਕ ਨਗਰ ਦੇ ਵਿੱਚ ਇੱਕ ਇਨਸਾਨ ਸੀ। ਉਹ ਹਮੇਸ਼ਾ ਹੀ ਕਿਸਮਤ ਨੂੰ ਕੋਸਦਾ ਰਹਿੰਦਾ ਸੀ। ਉਸਨੇ ਪਿੰਡ ਦੇ ਵਿੱਚ ਜਿਹੜੇ ਪਾਸੇ ਵੀ ਜਾਇਆ ਕਰਨਾ, ਜਿਹਦੇ ਨਾਲ ਵੀ ਗੱਲਾਂ ਕਰਿਆ ਕਰਨੀਆਂ, ਉਹਨੂੰ ਇਹੀ ਕਿਹਾ ਕਰਨਾ ਕਿ ਮੇਰੀ ਕਿਸਮਤ ਮੇਰਾ ਸਾਥ ਨਹੀਂ ਦਿੰਦੀ, ਪਰਮਾਤਮਾ ਮੇਰਾ ਸਾਥ ਨਹੀਂ ਦਿੰਦੇ। ਮੈਂ ਮਿਹਨਤ ਵੀ ਬੜੀ ਕਰਦਾ ਹਾਂ, ਤੁਹਾਨੂੰ ਪਤਾ ਹੀ ਹੈ ਕਿ ਸਾਰਾ ਦਿਨ ਖੇਤਾਂ ਵਿੱਚ ਮਿਹਨਤ ਕਰਦਾ ਹਾਂ, ਪਰ ਵੇਖ ਲਓ ਮੇਰਾ ਗੁਜ਼ਾਰਾ ਵੀ ਬੜੀ ਮੁਸ਼ਕਿਲ ਨਾਲ ਹੁੰਦਾ ਹੈ, ਪਰ ਮੇਰਾ ਘਰ ਬਹੁਤ ਔਖਾ ਚੱਲ ਰਿਹਾ ਹੈ। ਮੈਂ ਤੇ ਮੇਰੀ ਘਰਵਾਲੀ ਹਮੇਸ਼ਾ ਦੁਖੀ ਰਹਿੰਦੇ ਹਾਂ। ਤੇ ਮੇਰਾ ਦੂਜਾ ਭਰਾ ਵੇਖ ਲਓ, ਮੇਰਾ ਗਵਾਂਢੀ ਵੇਖ ਲਓ, ਮੇਰੇ ਰਿਸ਼ਤੇਦਾਰ ਹੀ ਵੇਖ ਲਓ, ਗਲੀ ਮੁਹੱਲੇ ਵਾਲੇ ਬਾਕੀ ਲੋਕ ਵੇਖ ਲਓ, ਉਹਨਾਂ ਦੇ ਕੋਲ ਕਿੰਨਾ ਸਾਰਾ ਧਨ ਹੈ, ਉਹ ਹਮੇਸ਼ਾ ਖੁਸ਼ ਰਹਿੰਦੇ ਹਨ। ਪਰਮਾਤਮਾ ਦਾ ਦਿੱਤਾ ਉਹਨਾਂ ਦੇ ਕੋਲ ਸਭ ਕੁਝ ਹੈ, ਪਰਮਾਤਮਾ ਉਹਨਾਂ ਨੂੰ ਸਭ ਕੁਝ ਦਿੰਦੇ ਹਨ ਤੇ ਮੈਂ ਉਹਨਾਂ ਨਾਲੋਂ ਵੱਧ ਪਰਮਾਤਮਾ ਦਾ ਨਾਮ ਵੀ ਜਪਦਾ ਹਾਂ, ਉਹਨਾਂ ਦੇ ਨਾਲੋਂ ਮਿਹਨਤ ਵੀ ਜ਼ਿਆਦਾ ਕਰਦਾ ਹਾਂ। ਸੂਰਜ ਚੜ੍ਹਨ ਤੋਂ ਪਹਿਲਾਂ ਹੀ ਮੈਂ ਖੇਤਾਂ ਵਿੱਚ ਪਹੁੰਚ ਜਾਂਦਾ ਹਾਂ ਤੇ ਜਦੋਂ ਸ਼ਾਮ ਤੋਂ ਬਾਅਦ ਮੈਂ ਘਰ ਵੜਦਾ ਹਾਂ, ਫਿਰ ਪਰਮਾਤਮਾ ਮੇਰੇ ਨਾਲ ਐਸਾ ਵਰਤਾਰਾ ਕਿਉਂ ਕਰਦੇ ਹਨ? ਉਹਨਾਂ ਦੇ ਘਰ ਪਰਮਾਤਮਾ ਭਰੀ ਜਾ ਰਹੇ ਹਨ ਤੇ ਮੈਂ ਬਹੁਤ ਮੁਸ਼ਕਿਲ ਦੇ ਨਾਲ ਦਿਨ ਕੱਟ ਰਿਹਾ ਹਾਂ। ਮੇਰੇ ਬੱਚੇ ਵੀ ਮੈਨੂੰ ਕਹਿੰਦੇ ਹਨ ਕਿ ਸਾਡੀ ਜਿਹੜੀ ਮਿਹਨਤ ਹੈ ਉਸ ਦਾ ਮੁੱਲ ਕਿਉਂ ਨਹੀਂ ਪੈਂਦਾ। ਲੋਕਾਂ ਨੇ ਉਸ ਦੀ ਗੱਲ ਨੂੰ ਸੁਣ ਲਿਆ ਕਰਨਾ ਤੇ ਦੂਜੇ ਕੰਨੋਂ ਕੱਢ ਦਿਆ ਕਰਨੀ। ਬਥੇਰੇ ਲੋਕਾਂ ਨੇ ਉਹਨੂੰ ਕੋਈ ਨਾ ਕੋਈ ਸਮਾਧਾਨ ਦਿਆ ਕਰਨਾ, ਭਾਵ ਕਿ ਹੱਲ ਦੱਸਿਆ ਕਰਨਾ, ਪਰ ਉਸ ਦੀ ਸਮੱਸਿਆ ਉਵੇਂ ਦੀ ਉਵੇਂ ਹੀ ਰਹੀ। ਕਿਸੇ ਰਿਸ਼ਤੇਦਾਰ ਦੇ ਕੋਲ ਵੀ ਚਲ ਜਾਇਆ ਕਰਨਾ ਤੇ ਉਸਨੇ ਇਹੀ ਗੱਲ ਆਖਿਆ ਕਰਨੀ ਕਿ ਮੇਰੀ ਮਿਹਨਤ ਪੱਲੇ ਨਹੀਂ ਪੈਂਦੀ। ਇੱਕ ਵਾਰ ਇੱਕ ਸੰਤ ਫਕੀਰ ਜੀ ਉੱਥੇ ਆਏ। ਉਹ ਕੁਟੀਆ ਦੇ ਵਿੱਚ ਰਹਿੰਦੇ ਸਨ ਤੇ ਇੱਥੇ ਉਹਨਾਂ ਦੀ ਦਰਅਸਲ ਇੱਕ ਕੁਟੀਆ ਸੀ। ਕੁਟੀਆ ਦੇ ਨਾਲ ਲੱਗਦੀ ਜ਼ਮੀਨ ਥੋੜ੍ਹੀ ਬਹੁਤ ਸੀ, ਜਿਹੜੇ ਵੀ ਉਸ ਕੁਟੀਆ ਦੀ ਜ਼ਮੀਨ ਸੀ। ਜਦੋਂ ਉਹ ਸੰਤ ਫਕੀਰ ਜੀ ਇੱਥੇ ਆਇਆ ਕਰਦੇ ਤੇ ਫਿਰ 2, 4, 6 ਮਹੀਨੇ ਰਹਿੰਦੇ ਹੁੰਦੇ ਸੀ। ਲੋਕਾਂ ਨੂੰ ਉਹ ਪਰਮਾਤਮਾ ਦੇ ਨਾਲ ਜੋੜਦੇ ਹੁੰਦੇ ਸੀ। ਪਿੰਡ ਵਾਲੇ ਉਹਨਾਂ ਦਾ ਬੜਾ ਹੀ ਮਾਣ ਸਤਿਕਾਰ ਕਰਦੇ ਸੀ ਤੇ ਹਰ ਰੋਜ਼ ਸ਼ਾਮ ਵੇਲੇ ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਵਿਚਾਰ ਤੇ ਕਥਾ ਵਿਚਾਰ ਸੁਣਿਆ ਕਰਦੇ ਸੀ।
ਫਿਰ ਇੱਕ ਦਿਨ ਜਦੋਂ ਆਪਣੀ ਕਿਸਮਤ ਤੋਂ ਅੱਕਿਆ ਥੱਕਿਆ ਇੱਕ ਕਿਸਾਨ, ਇਹ ਕਿਸਾਨ ਖੇਤਾਂ ਵੱਲੋਂ ਘਰ ਆ ਰਿਹਾ ਸੀ ਤਾਂ ਰਸਤੇ ਦੇ ਵਿੱਚੋਂ ਉਸਨੂੰ ਕੋਈ ਗੱਲਾਂ ਵਾਲਾ ਟੱਕਰ ਗਿਆ। ਉਸ ਦੇ ਨਾਲ ਗੱਲਾਂ ਕਰਨ ਲੱਗ ਪਿਆ। ਉਹ ਸਾਰੀ ਹੀ ਕਹਾਣੀ ਉਸਨੂੰ ਦੱਸੀ। ਉਸ ਬੰਦੇ ਨੇ ਅੱਗੋਂ ਕਹਿ ਦਿੱਤਾ ਕਿ ਵੇਖ ਭਾਈ, ਆਪਣੇ ਪਿੰਡ ਇੱਕ ਸੰਤ ਫਕੀਰ ਜੀ ਆਏ ਹਨ, ਆਪਣੀ ਕੁਟੀਆ ਵਿੱਚ ਠਹਿਰੇ ਹਨ, ਰਾਤ ਵੇਲੇ ਰੁਕਣ ਦੇ ਨਾਲ ਵਿਚਾਰ ਕਰਦੇ ਹਨ, ਸਵਾਲ ਵੀ ਸੁਣਦੇ ਹਨ ਤੇ ਤੇਰੀ ਸਮੱਸਿਆ ਦਾ ਹੱਲ ਵੀ ਕਰ ਦੇਣਗੇ। ਉਸ ਦੇ ਮਨ ਵਿੱਚ ਇਹ ਆਸ ਤੇ ਉਮੀਦ ਜਾਗ ਗਈ ਕਿ ਘਰ ਨੂੰ ਸਿੱਧਾ ਹੀ ਤੁਰ ਪਿਆ ਤੇ ਸ਼ਾਮ ਦਾ ਵੇਲਾ ਹੋ ਗਿਆ। ਸੰਤ ਫਕੀਰ ਜੀ ਨੇ ਉਹਦੀ ਗੱਲਬਾਤ ਸੁਣੀ ਤੇ ਉਹਦਾ ਯਾਰ ਕਹਿੰਦਾ ਕਿ ਜਦੋਂ ਮੇਰੇ ਕੋਲ ਕੋਈ ਨਾ ਕੋਈ ਹੋਵੇ ਉਦੋਂ ਬੈਠਾ ਤਾਂ ਹਾਂ, ਪਰ ਉਦੋਂ ਅੱਗੋਂ ਕਹਿੰਦੇ ਕਿ ਮੇਰੇ ਕੋਲ ਕੋਈ ਨਾ ਹੋਵੇ ਉਦੋਂ ਬੈਠੋ, ਉਦੋਂ ਆਪਾਂ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਾਂਗੇ ਤੇ ਤੇਰੀ ਸਮੱਸਿਆ ਦਾ ਕੋਈ ਨਾ ਕੋਈ ਹੱਲ ਜ਼ਰੂਰ ਕੱਢ ਦੇਵਾਂਗੇ। ਅਗਲੇ ਦਿਨ ਸਵੇਰੇ ਜਦੋਂ ਸਾਰੇ ਲੋਕ ਉਹਨਾਂ ਦੀ ਗੱਲਬਾਤ ਸੁਣ ਕੇ ਘਰ ਨੂੰ ਪਰਤ ਗਏ ਤਾਂ ਇਹ ਕਿਸਾਨ ਸੰਤ ਫਕੀਰ ਜੀ ਦੇ ਕੋਲ ਬੈਠ ਗਿਆ, ਉਹਨਾਂ ਦੇ ਗੋਡੇ ਦੇ ਨਾਲ ਲੱਗ ਕੇ, ਤੇ ਉਹਨਾਂ ਨੂੰ ਸਾਰੀ ਸਮੱਸਿਆ ਦੱਸੀ। ਉਹਨਾਂ ਨੇ ਵੀ ਸਾਰੀ ਸਮੱਸਿਆ ਸੁਣ ਲਈ। ਸਮੱਸਿਆ ਸੁਣ ਕੇ ਉਹਨਾਂ ਨੇ ਕਿਹਾ, ਵੇਖ ਭਾਈ, ਤੈਨੂੰ ਪਤਾ ਹੈ ਕਿ ਸਾਡੀ ਕੁਟੀਆ ਦੇ ਨਾਲ ਜਿਹੜੀ ਜ਼ਮੀਨ ਪਈ ਹੈ, ਇਸ ਤਰ੍ਹਾਂ ਕਰ, ਤੂੰ ਕੱਲ੍ਹ ਤੋਂ ਇੱਥੇ ਆ ਜਾਇਆ ਕਰੀਂ ਤੇ ਤੂੰ ਜਿੰਨੇ ਵਜੇ ਵੀ ਇੱਥੇ ਮੇਰੇ ਖੇਤ ਨੂੰ ਜਾਂਦਾ ਹੈ ਉਸੇ ਵੇਲੇ ਤੂੰ ਮੇਰੇ ਕੋਲ ਵੀ ਆ ਜਾਇਆ ਕਰੀਂ। ਜਿੰਨਾ ਸਮਾਂ ਤੂੰ ਖੇਤਾਂ 'ਚ ਬਿਤਾਉਂਦਾ ਹੈ ਉਸੇ ਸਮੇਂ ਤੂੰ ਘਰ ਵਾਪਸ ਪਰਤ ਜਾਇਆ ਕਰੀਂ। ਤੂੰ ਕੀ ਕਰਨਾ ਹੈ, ਇੱਥੇ ਸਬਜ਼ੀਆਂ ਲਗਾ, ਸਾਡੇ ਪਿਆਰ ਕਰਨ ਵਾਲੇ ਇੱਥੇ ਆਉਂਦੇ ਹਨ, ਪਰਮਾਤਮਾ ਦੇ ਲੜ ਲੱਗਣ ਵਾਲੇ ਆਉਂਦੇ ਹਨ, ਉਹਨਾਂ ਦੇ ਲਈ ਸਬਜ਼ੀਆਂ ਦੀ ਲੋੜ ਹੈ, ਤੂੰ ਸਬਜ਼ੀਆਂ ਵੇਚ ਦਿਆ ਕਰੀਂ। ਉਹ ਕਹਿੰਦਾ ਕਿ ਠੀਕ ਹੈ, ਮੈਨੂੰ ਮਨਜ਼ੂਰ ਹੈ, ਕਿਉਂਕਿ ਇਹ ਵੀ ਕਿਹਾ ਜਾ ਸਕਦਾ ਸੀ ਕਿ ਇਹ ਇੱਕ ਦਿਨ ਨਹੀਂ ਆਉਣਾ ਤੇ ਇੱਕ ਹਫ਼ਤਾ ਘੱਟੋ ਘੱਟ ਤੈਨੂੰ। ਫਕੀਰ ਨੇ ਕਿਹਾ ਕਿ ਤੈਨੂੰ ਸੇਵਾ ਨਿਭਾਉਣੀ ਪੈਣੀ ਹੈ। ਕਿਸਾਨ ਕਹਿੰਦਾ, ਜੀ ਮੈਨੂੰ ਮਨਜ਼ੂਰ, ਬਸ ਮੇਰੇ ਖੇਤ ਵਿੱਚ ਚੰਗਾ ਝਾੜ ਮੈਨੂੰ ਪ੍ਰਾਪਤ ਹੋਣਾ ਸ਼ੁਰੂ ਹੋ ਜਾਵੇ, ਫਸਲਵਾੜੀ ਮੇਰੀ ਵਧੀਆ ਹੋਣ ਲੱਗ ਜਾਵੇ ਤੇ ਮੇਰਾ ਗੁਜ਼ਾਰਾ ਵਧੀਆ ਚੱਲਣ ਲੱਗ ਪਵੇ। ਕਹਿੰਦੇ ਕਿ ਕੋਈ ਗੱਲ ਨਹੀਂ, ਤੂੰ ਸਾਡੇ ਕੋਲ ਆਇਆ ਕਰ ਤੇ ਪਰਮਾਤਮਾ ਕਿਰਪਾ ਕਰਨਗੇ, ਤੇਰੀ ਸਮੱਸਿਆ ਦਾ ਹੱਲ ਜ਼ਰੂਰ ਹੋ ਜਾਵੇਗਾ। ਅਗਲੇ ਦਿਨ ਤੋਂ ਹੀ ਉੱਥੇ ਆਉਣ ਲੱਗ ਗਿਆ। ਫਕੀਰ ਜੀ ਦੀ ਕੁਟੀਆ ਦੇ ਬਿਲਕੁਲ ਸਾਹਮਣੇ ਜ਼ਮੀਨ ਸੀ। ਸਵੇਰੇ ਆਇਆ ਕਰਨਾ ਤੇ ਸ਼ਾਮ ਨੂੰ ਚਲ ਜਾਇਆ ਕਰਨਾ। ਤੇ ਸ਼ਾਮ ਨੂੰ ਇੱਕ ਦਿਨ ਜਦੋਂ ਜਾਣ ਲੱਗਾ ਤਾਂ ਫਕੀਰ ਜੀ ਨੇ ਜਾ ਕੇ ਵੇਖਿਆ ਕਿ ਕੀ ਕੰਮ ਕਰ ਰਿਹਾ ਹੈ। ਇਸਨੇ ਕੀ ਕੀਤਾ ਕਿ ਸਾਰਾ ਦਿਨ ਫਕੀਰ ਜੀ ਨੇ ਵੇਖਿਆ ਕਿ ਕੰਮ ਘੱਟ ਤੇ ਗੱਲਾਂ ਜ਼ਿਆਦਾ ਕਰਦਾ ਸੀ ਤੇ ਜਦੋਂ ਵੀ ਕੋਲੋਂ ਦੀ ਲੰਘਦਾ ਤੇ ਉਹਦੇ ਨਾਲ ਦੁੱਖੜੇ ਰੋਣ ਲੱਗ ਜਾਂਦਾ ਸੀ, ਪਰਮਾਤਮਾ ਦੇ ਨਾਲ ਵੀ ਗਿਲੇ ਸ਼ਿਕਵੇ ਕਰਦਾ ਹੀ ਰਹਿੰਦਾ ਸੀ।
ਇਸੇ ਤਰੀਕੇ ਅਗਲਾ ਦਿਨ ਵੀ ਆਇਆ ਤੇ ਅਗਲੇ ਦਿਨ ਵੀ ਉਸਨੇ ਇਸੇ ਤਰ੍ਹਾਂ ਹੀ ਬਿਤਾ ਲਿਆ। ਫਕੀਰ ਜੀ ਨੇ ਇਕੱਲੀ ਇਕੱਲੀ ਆਦਤ ਨੂੰ ਇਹਨਾਂ 7 ਦਿਨਾਂ ਦੇ ਵਿੱਚ ਪਹਿਚਾਣ ਲਿਆ। ਇਸ ਦੇ ਕੰਮਕਾਰ ਦਾ ਤਰੀਕਾ ਕੀ ਹੈ, ਮੈਨੂੰ ਪਤਾ ਲੱਗ ਗਿਆ ਹੈ। ਇਹ ਇਨਸਾਨ ਗੱਲਾਂ ਵਿੱਚ ਜ਼ਿਆਦਾ ਵਿਸ਼ਵਾਸ ਰੱਖਦਾ ਹੈ, ਹੱਥਾਂ 'ਚ ਘੱਟ ਕੰਮ ਕਰਨ ਨਾਲੋਂ ਗੱਲਾਂ ਨੂੰ ਤਰਜੀਹ ਜ਼ਿਆਦਾ ਦਿੰਦਾ ਹੈ। 7 ਦਿਨਾਂ ਦੇ ਬਾਅਦ ਜਦੋਂ ਉਹ ਕੋਲ ਆਇਆ ਤਾਂ ਫਕੀਰ ਜੀ ਹੁਣ ਮੈਨੂੰ ਮੰਤਰ ਦੇ ਦਿਓ, ਫਕੀਰ ਜੀ ਨੂੰ ਕਹਿਣ ਲੱਗਾ। ਫਕੀਰ ਜੀ ਉਸ ਦਾ ਸਾਰਾ ਢੰਗ ਤਰੀਕਾ ਵੇਖ ਕੇ ਸੋਚੀਂ ਬੈਠੇ ਸਨ ਕਿ ਇਸ ਨੂੰ ਹੁਣ ਕਿਸ ਤਰੀਕੇ ਦੇ ਨਾਲ ਕੰਮ ਤੇ ਲਾਇਆ ਜਾਵੇ। ਫਕੀਰ ਜੀ ਨੇ ਉਸ ਨੂੰ ਕਿਹਾ, ਮੈਂ ਤੈਨੂੰ ਕੰਮ ਕਰਦਿਆਂ ਵੇਖਿਆ ਹੈ, ਕੰਮ ਕਰਨ ਨਾਲੋਂ ਜ਼ਿਆਦਾ ਤਰਜੀਹ ਤੂੰ ਗੱਲਾਂ ਨੂੰ ਦਿੰਦਾ ਹੈ। 7 ਦਿਨਾਂ ਬਾਅਦ ਜਦੋਂ ਉਹ ਕੋਲ ਆਇਆ, ਫਕੀਰ ਜੀ ਹੁਣ ਮੈਨੂੰ ਕਹਿੰਦੇ ਕਿ ਪਿੰਡ ਦੇ ਵਿੱਚ ਕੋਈ ਇਨਸਾਨ ਤੇਰੀ ਜਿੰਨੀ ਮਿਹਨਤ ਕਰਦਾ ਹੋਵੇ। ਇਸ ਕਰਕੇ ਕਈ ਵਾਰ ਕੀ ਹੁੰਦਾ ਹੈ ਕਿ ਪਰਮਾਤਮਾ ਵੱਧ ਮਿਹਨਤ ਦੇ ਵਿੱਚ ਥੋੜ੍ਹੀ ਜਿਹੀ ਕਮੀ ਲੈ ਕੇ ਇਨਸਾਨ ਬੜਾ ਹੈਰਾਨ ਹੁੰਦਾ ਹੈ। ਉਸਨੇ ਕਿਹਾ, ਫਕੀਰ ਜੀ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਪਏ ਹੋ? ਲੋਕ ਤਾਂ ਕਹਿੰਦੇ ਹਨ ਕਿ ਮੈਂ ਮਿਹਨਤ ਬਹੁਤ ਕਰਦਾ ਹਾਂ ਤੇ ਮਿਹਨਤ ਵੱਧ ਤੋਂ ਵੱਧ ਕਰੋ, ਵੱਧ ਮਿਹਨਤ ਕਰੋਗੇ ਤਾਂ ਚੰਗਾ ਤੇ ਚੋਖਾ ਫਲ ਮਿਲ ਜਾਵੇਗਾ। ਮੈਨੂੰ ਮਿਹਨਤ ਘੱਟ ਕਰਨ ਲਈ ਤੁਸੀਂ ਕਿਉਂ ਕਹਿ ਰਹੇ ਹੋ? ਉਹ ਦੁਬਿਧਾ ਵਿੱਚ ਪੈ ਗਿਆ। ਕਹਿੰਦਾ, ਫਕੀਰ ਜੀ ਇਸ ਤਰ੍ਹਾਂ ਨਾ ਕਰੋ, ਮੈਨੂੰ ਮਾਫ਼ ਕਰ ਦਿਓ। ਤੁਹਾਡੀ ਆਪਣੀ ਗੱਲ ਗੁੰਝਲਦਾਰ ਲੱਗਦੀ ਹੈ, ਮੈਨੂੰ ਸਮਝ ਨਹੀਂ ਆ ਰਹੀ, ਤੁਸੀਂ ਮੈਨੂੰ ਸਾਫ਼-ਸਾਫ਼ ਸਮਝਾਓ। ਇਨਸਾਨ ਦੀ ਸਾਰੀ ਊਰਜਾ ਚਲੀ ਜਾਂਦੀ ਹੈ। ਮੈਂ ਚਾਹੁੰਦਾ ਹਾਂ ਕਿ ਤੂੰ ਸਵੇਰ ਵੇਲੇ ਜ਼ਮੀਨ ਤੇ ਪੈਰ ਪਾਵੇਂਗਾ ਤੇ ਜਦੋਂ ਸੂਰਜ ਚੜ੍ਹਦਾ ਹੈ ਉਸ ਤੋਂ ਪਹਿਲਾਂ ਤੂੰ ਖੇਤਾਂ ਦੇ ਵਿੱਚ ਚਲਿਆ ਜਾ। ਜ਼ਿਆਦਾ ਕੰਮ ਨਹੀਂ ਕਰਨਾ, ਸਿਰਫ 2.5-3 ਘੰਟੇ ਸ਼ਾਮ ਨੂੰ, ਤੇ ਜਦੋਂ ਸੂਰਜ ਅਸਤ ਹੋਣ ਵਾਲਾ ਹੈ ਉਸ ਤੋਂ 2 ਕੁ ਘੰਟੇ ਪਹਿਲਾਂ ਖੇਤ ਚਲ ਜਾਇਆ ਕਰੀਂ। 2-2.5 ਘੰਟੇ ਉਦੋਂ ਲਾ ਕੇ ਤੇ ਠੰਡੇ ਠੰਡੇ ਘਰ ਨੂੰ ਵਾਪਸ ਆ ਜਾਇਆ ਕਰੀਂ। ਤੇ ਬਸ ਤੂੰ ਕੰਮ ਜ਼ਿਆਦਾ ਕਰਨਾ ਹੈ ਤੇ ਗੱਲਾਂ ਘੱਟ ਕਰਨੀਆਂ ਹਨ, ਕਿਸੇ ਹੋਰ ਗੱਲ ਵੱਲ ਧਿਆਨ ਨਾ ਰੱਖੀਂ। ਤੈਨੂੰ ਜਦੋਂ ਇਹ ਗੱਲ ਮੈਂ ਕਹਿ ਦਿੱਤੀ ਕਿ 2-2.5 ਘੰਟੇ ਸਵੇਰੇ ਤੇ 2 ਘੰਟੇ ਸ਼ਾਮ ਨੂੰ ਤੂੰ ਉਦੋਂ ਹੀ ਕੰਮ ਕਰਨਾ ਹੈ, ਬਸ ਇੱਕ ਗੱਲ ਇਸ ਨੂੰ ਆਪਣੇ ਦਿਮਾਗ 'ਚ ਰੱਖੀਂ। ਉਸ ਵੇਲੇ ਜੇ ਕੋਈ ਵੀ ਕੋਲ ਤੇਰੇ ਖੜ੍ਹ ਜਾਵੇ ਉਸ ਦੇ ਨਾਲ ਗੱਲਾਂ ਬਾਤਾਂ ਨਹੀਂ ਕਰਨੀਆਂ। ਜਦੋਂ ਤੈਨੂੰ ਪਾਣੀ ਦੀ ਤੇਹ ਲੱਗਦੀ ਹੈ, ਪਰਮਾਤਮਾ ਦਾ ਨਾਮ ਜਪਦਾ ਹੈ, ਆਪਣੇ ਕੋਲ ਘੜਾ ਰੱਖ ਲਵੀਂ, ਪਾਣੀ ਪੀਤਾ ਤੇ ਫਿਰ ਜਾ ਕੇ ਖੇਤ 'ਚ ਲੱਗ ਜਾਇਆ ਕਰੀਂ। ਸਿਰਫ 5 ਕੁ ਘੰਟੇ ਕੰਮ ਕਰਨਾ ਹੈ, ਬਾਕੀ ਸਮਾਂ ਤੂੰ ਪਿੰਡ ਵਿੱਚ ਜਾਈਂ, ਜਿੱਥੇ ਮਰਜ਼ੀ ਜਾਈਂ, ਪਰਿਵਾਰ ਦੇ ਨਾਲ ਸਮਾਂ ਬਿਤਾਈਂ, ਦੋਸਤਾਂ ਮਿੱਤਰਾਂ ਨਾਲ ਬੈਠ ਜਾਈਂ, ਸਾਕ ਸੰਬੰਧੀਆਂ ਨਾਲ ਗੱਲਾਂ ਕਰ ਲਈਂ। ਉਸ ਵੇਲੇ ਗੱਲਾਂ ਨਾ ਕਰੀਂ ਜਦੋਂ ਤੂੰ ਕੰਮ ਕਰਨਾ ਹੋਵੇ, ਪਰ 2.5-3 ਘੰਟੇ ਨੀਤ ਸਾਫ਼ ਦੇ ਨਾਲ ਸਵੇਰੇ ਵੇਲੇ ਤੇ ਸ਼ਾਮ ਵੇਲੇ ਤੂੰ ਕੰਮ ਕਰਨਾ ਹੈ। ਉਸਨੇ ਕਿਹਾ, ਜੀ ਠੀਕ ਹੈ, ਮੈਂ ਇੰਨਾ ਘੱਟ ਕੰਮ ਕਰਕੇ ਰਾਜ਼ੀ ਤਾਂ ਨਹੀਂ, ਪਰ ਜੇ ਤੁਸੀਂ ਕਹਿੰਦੇ ਹੋ ਤਾਂ ਤੁਹਾਡੇ ਕਹਿਣ ਤੇ ਮੈਂ ਪਰਮਾਤਮਾ ਦਾ ਨਾਮ ਵੀ ਜਪ ਲਵਾਂਗਾ।
ਤੇ ਨਾਲ ਹੀ ਕੰਮ ਵਿੱਚ ਕਟੌਤੀ ਕਰ ਦੇਵਾਂਗਾ। ਫਕੀਰ ਜੀ ਕਹਿੰਦੇ, ਠੀਕ ਹੈ, ਅਤੇ ਤੂੰ ਜਿਹੜੇ 6 ਮਹੀਨੇ ਕੰਮ ਕਰਨਾ ਹੈ। ਕਹਿੰਦੇ ਕਿ ਉਸਨੇ ਇਸ ਤਰੀਕੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ। ਤੇ ਪਹਿਲਾਂ ਤਾਂ ਉਹ ਕੀ ਕਰਦਾ ਸੀ, ਸਾਰਾ ਦਿਨ ਖੇਤਾਂ ਵਿੱਚ ਬੈਠਾ ਰਹਿੰਦਾ ਸੀ, ਸਿਰ ਉੱਤੇ ਪੈਰ ਮਾਰ ਕੇ ਮੂੰਹ ਲਾਲ ਕਰ ਦੇਣਾ ਤੇ ਬਹੁਤ ਥੋੜ੍ਹਾ ਕੰਮ ਕਰਦਾ ਸੀ। ਪਰ ਹੁਣ ਜਿਵੇਂ ਰੌਲਾ ਪਾਉਣਾ ਨਾ, ਉਸਨੂੰ ਮਿਹਨਤ ਨੂੰ ਬੋਰ ਲੱਗਣ ਲੱਗ ਪਈ। ਜਦੋਂ ਕਿਸੇ ਕੋਲ ਨਹੀਂ ਸੀ ਖੜਦਾ, ਸਵੇਰ ਵੇਲੇ 2.5-3 ਘੰਟੇ, ਸ਼ਾਮ ਵੇਲੇ ਵੀ 2.5-3 ਘੰਟੇ ਲੋਕਾਂ ਦੇ ਨਾਲ ਉਸਦਾ ਰਾਬਤਾ ਵੈਸੇ ਵੀ ਘੱਟ ਹੋਣ ਲੱਗ ਪਿਆ। ਉਸਨੂੰ ਆਪਣੇ ਕੰਮ ਕਰਨ ਵਿੱਚ ਆਨੰਦ ਮਿਲਣ ਲੱਗਾ। ਫਿਰ ਉਹ ਦੁਪਹਿਰ ਵੇਲੇ ਵੀ ਕਿਸੇ ਵੇਲੇ ਛੁੱਟੀ ਲਾ ਲਿਆ ਕਰਦਾ। ਉਹੀ ਫਸਲ ਅਗਲੇ ਮੁਕਾਬਲੇ ਕਾਫੀ ਵੱਧ ਨਿਕਲੀ। ਹੁਣ ਫਕੀਰ ਜੀ ਦਾ ਕਮਾਲ ਹੋ ਗਿਆ। ਕਹਿੰਦਾ ਕਿ ਫਕੀਰ ਜੀ, ਮੇਰੇ ਨਾਲ ਤਾਂ ਕਮਾਲ ਹੋ ਗਿਆ। ਤੁਹਾਡੇ ਦੱਸੇ ਹੋਏ ਨੁਸਖੇ, ਤੁਹਾਡੇ ਦੱਸੇ ਹੋਏ ਮੰਤਰ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ ਹੈ। ਮੈਂ ਤੇ ਐਵੇਂ ਹੀ ਇੰਨਾ ਮੱਥਾ ਮਾਰਦਾ ਰਹਿੰਦਾ ਸੀ, ਕਿੰਨੀ ਵਾਰ ਡੱਕਿਆ। ਸੰਤ ਜੀ ਕਹਿੰਦੇ ਕਿ ਤੇਰੇ ਹੱਥ ਕੰਮ ਕਰ ਰਹੇ ਹੁੰਦੇ ਸਨ, ਪਰ ਤੇਰਾ ਦਿਮਾਗ ਤੇਰੇ ਹੱਥਾਂ ਵਾਲੇ ਪਾਸੇ ਘੱਟ ਹੁੰਦਾ ਸੀ, ਗੱਲਾਂ ਵੱਲ ਜ਼ਿਆਦਾ ਹੁੰਦਾ ਸੀ। ਇਸ ਕਰਕੇ ਤੇਰਾ ਕੰਮ ਧਿਆਨ ਵਿੱਚ ਨਹੀਂ ਸੀ ਲੱਗਦਾ। ਬਹੁਤੀ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਅਸੀਂ ਕੰਮ ਬੜਾ ਕਰ ਰਹੇ ਹਾਂ, ਪਰ ਹੱਥ ਸਾਡੇ ਕਿਸੇ ਹੋਰ ਪਾਸੇ ਚੱਲ ਰਹੇ ਹੁੰਦੇ ਹਨ, ਅੱਖਾਂ ਕਿਸੇ ਹੋਰ ਪਾਸੇ ਤੇ ਦਿਮਾਗ ਕਿਸੇ ਹੋਰ ਪਾਸੇ। ਜਿਸ ਤਰ੍ਹਾਂ ਜਦੋਂ ਆਪਾਂ ਕੰਮ 'ਚ ਪੈਂਦੇ ਹਾਂ, ਉਦੋਂ ਆਪਾਂ ਊਰਜਾ ਜਿਹੜੀ ਹੈ ਵਿਅਰਥ ਕਰ ਲੈਂਦੇ ਹਾਂ, ਨਸ਼ਟ ਕਰ ਰਹੇ ਹੁੰਦੇ ਹਾਂ। ਸੋ ਸੰਤ ਫਕੀਰ ਜੀ ਨੇ ਦੱਸਿਆ, ਇਸ ਤਰੀਕੇ ਨਾਲ ਅਸੀਂ ਜੇ ਕੰਮ ਕਰੀਏ ਤੇ ਹਰ ਇੱਕ ਇਨਸਾਨ ਨੂੰ ਫਾਇਦਾ ਹੋਣਾ ਸ਼ੁਰੂ ਹੋ ਜਾਵੇਗਾ, ਜਿਹਨੂੰ ਅੱਜ ਦੀ ਘੜੀ ਦੇ ਘਾਟੇ ਪੈ ਰਹੇ ਹਨ। ਇਸ ਤਰੀਕੇ ਨਾਲ ਕੰਮ ਕਰਨਾ ਚਾਹੀਏ ਤਾਂ ਥੋੜ੍ਹਾ ਕਰੀਏ, ਪਰ ਸਾਰਾ ਧਿਆਨ ਕੰਮ ਵੱਲ ਕੇਂਦਰਿਤ ਕਰ ਲਈਏ, ਹਰ ਇੱਕ ਮਸਲੇ ਦਾ ਹੱਲ ਹੋ ਜਾਵੇਗਾ। ਇੱਕ ਗੱਲ ਹੋਰ ਜੀ, ਕੰਮ ਕਰਦਿਆਂ ਹੋਇਆਂ ਪਰਮਾਤਮਾ ਜੀ ਨੂੰ ਹਾਜ਼ਰ ਨਾਜ਼ਰ ਸਮਝੋ, ਉਹਨਾਂ ਦਾ ਕੋਈ ਨਾ ਕੋਈ ਪੰਕਤੀ ਦਾ ਜਾਪ ਉਹਨਾਂ ਲਈ ਕਰਦੇ ਰਹੋ, ਪਰਮਾਤਮਾ ਜੀ ਨੂੰ ਸਿਮਰਦੇ ਰਹੋ। ਚਾਹੇ ਤੁਸੀਂ ਆਪਣੀ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਹੀ ਕਰਦੇ ਰਹੋ, ਤਾਂ ਪਰਮਾਤਮਾ ਹੋਰ ਜ਼ਿਆਦਾ ਤਰੱਕੀ ਬਖਸ਼ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।